ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਅੱਗੇ ਦੋਹੇ ਟਾਈਮ ਅਰਦਾਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਤੇ ਤੰਦਰੁਸਤੀਆਂ ਦੇ ਨਾਲ ਰਹਿਣ। ਸਾਰਿਆਂ ਦਾ ਤੁਹਾਡਾ ਵਾਹਿਗੁਰੂ ਜੀ ਹਮੇਸ਼ਾ ਜੋ ਵੀ ਚਾਹੁੰਦੇ ਹੋ ਉਹ ਪੂਰਾ ਕਰਨ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਇਹ ਵੀਡੀਓ ਥੋੜੀ ਜਿਹੀ ਲੰਬੀ ਹੋ ਜੂਗੀ। ਵੀਡੀਓ ਨੂੰ ਸਕਿਪ ਨਾ ਕਰਨਾ। ਜਿਹੜੇ ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਕਿ ਉਹਨਾਂ ਨੂੰ ਬੱਚਾ ਕਨਸੀਵ ਹੋਵੇ, ਜਿਹੜੇ ਜਿਹੜੇ ਵੀਰ ਤੇ ਭੈਣਾਂ ਚਾਹੁੰਦੀਆਂ ਹੈ ਨਾ ਵੀ ਸਾਡੇ ਘਰ ਇੱਕ ਨੰਨੇ ਬੱਚੇ ਦੀ ਕਿਲਕਾਰੀ ਗੂੰਜੇ, ਕਿਉਂਕਿ ਇੱਕ ਔਰਤ ਉਦੋਂ ਤੱਕ ਆਪਦੇ ਆਪ ਨੂੰ ਅਧੂਰਾ ਸਮਝਦੀ ਹੈ ਜਦੋਂ ਤੱਕ ਉਹਦੀ ਝੋਲੀ ਵਿੱਚ ਇੱਕ ਬੱਚਾ ਨਹੀਂ ਆ ਜਾਂਦਾ। ਅੱਜ ਕੱਲ ਬੱਚਾ ਨਾ ਹੋਣ ਦੇ ਪਿੱਛੇ ਬਹੁਤ ਵੱਡਾ ਕਾਰਨ ਖੁਦ ਆਪਾਂ ਹਾਂ, ਕਿਉਂਕਿ ਆਪਾਂ ਜਦੋਂ ਮੈਰਿਜ ਹੁੰਦੀ ਹੈ, ਕਿਉਂਕਿ ਹਰ ਇੱਕ ਚੀਜ਼ ਦੀ ਕੋਈ ਸਮਾਂ ਹੁੰਦਾ ਹੈ। ਅੱਗੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜਦੋਂ ਬੱਚਾ ਹੋ ਜੇ ਤਾਂ ਠੀਕ ਹੈਗਾ, ਕਿਉਂਕਿ ਅੱਜ ਕੱਲ੍ਹ ਨਾ ਆਪਾਂ ਦਵਾਈਆਂ ਲੈ ਜਾਂਦੇ ਹਾਂ, ਪੀਰੀਅਡ ਰੋਕਣ ਵਾਸਤੇ ਦਵਾਈਆਂ ਲਈ ਜਾਂਦੇ ਹਾਂ, ਪ੍ਰੈਗਨੈਂਸੀ ਨੂੰ ਰੋਕਣ ਵਾਸਤੇ ਦਵਾਈਆਂ ਲਈ ਜਾਂਦੇ ਹਾਂ, ਜਿਹੜੀਆਂ ਕਿ ਤੁਹਾਡੇ ਅੰਦਰ ਨਾ ਜਾ ਕੇ ਬਹੁਤ ਜ਼ਿਆਦਾ ਸਾਈਡ ਇਫੈਕਟ ਵੀ ਕਰਦੀਆਂ ਨੇ ਤੇ ਜਿਹੜਾ ਬੱਚਾ ਪੈਦਾ ਕਰਨ ਦੀ ਤੁਹਾਡੀ ਤਾਕਤ ਹੈਗੀ ਉਹਨੂੰ ਵੀ ਖਤਮ ਕਰ ਦਿੰਦੀਆਂ ਨੇ। ਇਹ ਸਭ ਤੋਂ ਮੇਨ ਕਾਰਨ ਤੁਹਾਡੀ ਗਲਤੀ ਇਹੀ ਹੈਗੀ। ਕਦੇ ਵੀ ਪਹਿਲਾ ਬੱਚਾ ਜੋ ਵਾਹਿਗੁਰੂ ਜੀ ਦੀ ਦਾਤ ਹੈ ਉਹਦੇ ਨਾਲ ਖਿਲਵਾੜ ਨਾ ਕਰੋ। ਇਹ ਇੱਕ ਤਾਂ ਅਬੋਰਸ਼ਨ ਵਗੈਰਾ ਕਰਵਾ ਦਿੰਦੇ ਹੋ, ਉਹਦੇ ਨਾਲ ਵੀ ਬਹੁਤ ਜ਼ਿਆਦਾ ਇਹ ਚੀਜ਼ ਹੁੰਦੀ ਹੈ। ਚਲੋ ਫਿਰ ਵੀ ਆਪਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਦੇਖੋ, ਮੈਂ ਕੋਈ ਐਡੀ ਉਹ ਨਹੀਂ ਹੈਗੀ, ਮੈਂ ਸਿਰਫ ਜੋ ਮੈਨੂੰ ਪਤਾ ਮੈਂ ਤੁਹਾਨੂੰ ਉਹ ਦੱਸ ਰਹੀ ਹਾਂ। ਅਗਰ ਭੈਣ ਭਰਾ ਵਿਸ਼ਵਾਸ ਕਰੋਗੇ ਤਾਂ ਸਾਡੀ ਰਿਸ਼ਤੇਦਾਰੀਆਂ ਦੇ ਵਿੱਚੋਂ ਵੀ ਬਹੁਤ ਭੈਣ ਭੈਣਾਂ ਨੂੰ ਜਿਹੜੀਆਂ ਨੂੰ ਕਿ ਅਠਾਰਾਂ ਅਠਾਰਾਂ ਸਤਾਰਾਂ ਸਤਾਰਾਂ ਸਾਲਾਂ ਬਾਅਦ ਵੀ ਵਾਹਿਗੁਰੂ ਜੀ ਨੇ ਬੱਚੇ ਦੀ ਦਾਤ ਬਖਸ਼ੀ ਹੈ। ਸਭ ਤੋਂ ਪਹਿਲਾਂ ਦੇਖੋ, ਬੱਚਾ ਨਾ ਹੋਣ ਦੇ ਕਈ ਕਾਰਨ ਹੋ ਸਕਦੇ ਨੇ। ਇੱਕ ਤਾਂ ਤੁਹਾਡੀ ਕਮਜ਼ੋਰੀ ਹੈ, ਉਹ ਮੈਂ ਤੁਹਾਨੂੰ ਅੱਜ ਦੱਸਦੀ ਹਾਂ ਕਿ ਵੀਰਾਂ ਵਾਸਤੇ ਪਹਿਲਾਂ ਮੈਂ ਤੁਹਾਨੂੰ ਦੱਸਦਾ। ਵੀਰਾਂ ਨੇ ਇੱਕ ਜਾਮਣ ਦਾ ਡੱਕਾ ਲੈਣਾ। ਦੇਖੋ, ਇਹਨੂੰ ਇੱਕ ਐ ਨਾ ਸਮਝਿਓ ਵੀ ਹਾਂ ਕੀ ਹੈ, ਡੱਕੇ ਨਾਲ ਕੀ ਹੋ ਜਾਊਗਾ। ਇੱਕ ਜਾਮਣ ਦਾ ਡੱਕਾ ਲੈਣਾ ਤੁਸੀਂ ਨੇ, ਸੁੱਕਾ ਨਹੀਂ ਲੈਣਾ, ਮਤਲਬ ਕਿ ਗਿੱਲਾ ਲੈਣਾ। ਤੇ ਇੱਕ ਨਾ ਤੁਸੀਂ ਸੁੱਕੇ ਆਪਣੇ ਅਨਾਰ ਦੇ ਛਿਲਕੇ ਲੈ ਆਇਓ, ਚਾਹੇ ਤੁਹਾਡੇ ਘਰ ਹੈਗੇ ਨੇ ਤਾਂ ਘਰ ਵੀ ਠੀਕ ਹੈ। ਐਡਾ ਕੁ ਡੱਕਾ ਤੁਸੀਂ ਨੇ ਜਾਮਣ ਦਾ ਲੈ ਲੈਣਾ ਹੈਗਾ, ਤੁਸੀਂ ਨੇ ਲਾ ਲਓ ਇੱਕ ਗਿੱਠ ਦਾ ਡੱਕਾ ਲੈ ਲੈਣਾ, ਉਹਨੂੰ ਚੰਗੇ ਤਰੀਕੇ ਨਾਲ ਤੋੜ ਲੈਣਾ। ਫਿਰ ਤੁਸੀਂ ਨੇ ਇੱਕ ਪੀਸ ਜਿਵੇਂ ਇੱਕ ਛਿੱਲ ਲੈਂਦੇ ਆਪਾਂ ਅਨਾਰ ਦਾ ਨਾ ਛਿਲਕੇ ਦਾ, ਉਹ ਲੈਣਾ ਹੈਗਾ। ਇਹਨਾਂ ਨੂੰ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਲੈਣਾ। ਉਬਾਲ ਕੇ ਅੱਧਾ ਗਲਾਸ ਜਦੋਂ ਰਹਿ ਜੇ, ਤੁਸੀਂ ਸਵੇਰੇ ਪੀਣਾ ਉਹਨੂੰ, ਚਾਹੇ ਸ਼ਾਮ ਨੂੰ ਪੀ ਲਓ ਚਾਹੇ ਸਵੇਰੇ ਪੀ ਲਓ, ਤੁਹਾਡੀ ਆਪਣੀ ਇਹ ਵੀਰਾਂ ਨੇ ਪੀਣਾ ਹੈਗਾ। ਇਹਦੇ ਨਾਲ ਜਿੰਨੇ ਵੀ ਤੁਹਾਡੇ ਅੰਦਰ ਹੈ ਨਾ ਵੀਕਨੈਸ ਹੈਗੀ, ਤੁਹਾਡੇ ਅੰਦਰ ਬੱਚਾ ਆਪਾਂ ਕਹਿੰਦੇ ਵੀ ਪੈਦਾ ਨਾ ਕਰਨ ਦੀ ਤਾਕਤ ਨਹੀਂ ਰਹੀ ਹੈਗੀ, ਇਹਦੇ ਨਾਲ ਤੁਹਾਡੇ ਅੰਦਰੋਂ ਬਹੁਤ ਜ਼ਿਆਦਾ ਤਾਕਤ ਆਵੇਗੀ। ਤੇ ਦੂਸਰੀ ਹੈਗੀ ਕਿ ਆਪਣੀਆਂ ਨਾ ਜਿਹੜੀਆਂ ਗਿਟਕਾਂ ਹੁੰਦੀਆਂ ਨੇ ਆਪਣੀਆਂ ਖੰਜੂਰਾਂ ਦੀਆਂ ਜਾਂ ਛੁਹਾਰਿਆਂ ਦੀਆਂ, ਵੈਸੇ ਤਾਂ ਤੁਹਾਨੂੰ ਪੰਸਾਰੀ ਤੋਂ ਮਿਲ ਜਾਣਗੀਆਂ ਹਨਾ, ਨਹੀਂ ਮਿਲਣਗੀਆਂ ਤਾਂ ਤੁਸੀਂ ਥੋੜੇ ਜਿਹੇ ਕਿਲੋ ਕ ਛੁਹਾਰੇ ਜਾਂ ਖੰਜੂਰਾਂ ਲਿਆ ਕੇ ਨਾ ਉਹਨਾਂ ਦੇ ਵਿੱਚੋਂ ਗਿਟਕਾਂ, ਜਿਹੜੇ ਹਿੜਕਾਂ ਵੀ ਕਹਿੰਦੇ ਨੇ, ਗਿਟਕਾਂ ਵੀ ਕਹਿੰਦੇ ਨੇ, ਉਹਨਾਂ ਨੂੰ ਕੱਢ ਲੈਣਾ। ਕੱਢ ਕੇ ਫਿਰ ਉਹਨਾਂ ਨੂੰ ਚੰਗੇ ਤਰੀਕੇ ਨਾਲ ਭੁੰਨ ਲੈਣਾ। ਭੁੰਨ ਕੇ ਉਹਨਾਂ ਦਾ ਪਾਊਡਰ ਬਣਾਉਣਾ, ਬਰੀਕ ਪਾਊਡਰ ਬਣ ਜਾਊਗਾ। ਤੁਸੀਂ ਮਿਕਸੀ 'ਚ ਪੀਸ ਲੈਣਾ, ਉਹਨੂੰ ਚੰਗੇ ਤਰੀਕੇ ਨਾਲ ਕਾਲੀਆਂ ਕਰ ਲਓ, ਫਿਰ ਉਹ ਪੋਲੀਆਂ ਹੋ ਜਾਣਗੀਆਂ, ਪੀਸ ਲਿਓ।
ਅੱਧਾ ਚਮਚ ਤੁਸੀਂ ਨੇ ਦੁੱਧ ਦੇ ਨਾਲ ਲੈਣਾ ਹੈਗਾ। ਦੇਖੋ, ਜਿੰਨੇ ਦਿਨ ਤੁਸੀਂ ਇਹ ਚੀਜ਼ ਕਰਨੀ ਹੈ, ਘੱਟੋ ਘੱਟ ਤੁਸੀਂ ਇਸ ਚੀਜ਼ ਨੂੰ ਗਿਆਰਾਂ ਜਾਂ ਇੱਕੀ ਦਿਨ ਜ਼ਰੂਰ ਕਰਿਓ ਤੇ ਉਦੋਂ ਨਾ ਕੋਈ ਵੀ ਨਸ਼ਾ, ਚਾਹੇ ਤੁਸੀਂ ਸ਼ਰਾਬ ਪੀਂਦੇ ਹੋ ਜਾਂ ਤੁਸੀਂ ਕੋਈ ਗੁਟਕਾ ਖਾਂਦੇ ਹੋ, ਕੁਛ ਵੀ ਜਰਦਾ, ਬੀੜੀ, ਚਿੱਟਾ ਕੁਛ ਵੀ ਖਾਂਦੇ ਹੋ, ਇਹ ਬਿਲਕੁਲ ਨਾ ਖਾਇਓ। ਇੱਕ ਇਹ ਸਾਰਾ ਕੁਝ ਸ਼ੁਰੂ ਕਰਨ ਤੋਂ ਪਹਿਲਾਂ ਦੋਹੇ ਪਤੀ ਪਤਨੀ ਖੜੇ ਹੋ ਕੇ ਬਾਬਾ ਬੁੱਢਾ ਸਾਹਿਬ ਜੀ ਦੀ ਬੀੜ ਦੇ ਵਿੱਚ ਧਿਆਨ ਧਰ ਕੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਸਾਡੀ ਝੋਲੀ ਸੁਪੁੱਤਰ ਦੀ ਦਾਤ ਪਾ ਦਿਓ ਜਾਂ ਸਾਡੀ ਝੋਲੀ ਬੱਚੇ ਦੀ ਦਾਤ ਪਾ ਦਿਓ, ਅਸੀਂ ਆਪਣੇ ਬੱਚੇ ਨੂੰ ਲੈ ਕੇ ਤੇਰੇ ਦਰ ਤੇ ਆਵਾਂਗੇ। ਵਾਹਿਗੁਰੂ ਜੀ, ਸਾਡੇ ਮਨ ਨੂੰ ਤੁਹਾਡੇ ਦਰ ਤੇ ਭਰੋਸਾ ਬਣਾ ਦਿਓ, ਕਿਉਂਕਿ ਤੁਸੀਂ ਇੱਥੇ ਵੀ ਲਿਖਣ ਵਾਲੇ ਹੋ ਤੇ ਉੱਥੇ ਵੀ ਲਿਖਣ ਵਾਲੇ ਤੁਸੀਂ ਹੋ। ਕਿਰਪਾ ਕਰੋ, ਸਾਡੀ ਝੋਲੀ ਇੱਕ ਬੱਚੇ ਦੀ ਦਾਤ ਪਾ ਦਿਓ। ਸਾਡੀਆਂ ਗਲਤੀਆਂ ਕਾਰਨ ਕਰਕੇ ਪਤਾ ਨਹੀਂ ਵਾਹਿਗੁਰੂ ਜੀ ਕਿਹੜੇ ਕਰਮਾਂ ਦੇ ਪਾਪ ਨੇ ਜਿਹੜਾ ਸਾਨੂੰ ਬੱਚੇ ਦੀ ਦਾਤ ਨਹੀਂ ਪ੍ਰਾਪਤ ਹੋ ਰਹੀ, ਕਿਰਪਾ ਕਰੋ। ਇਸ ਤਰੀਕੇ ਨਾਲ ਤੁਸੀਂ ਖੜ ਕੇ ਅਰਦਾਸ ਕਰਨੀ, ਉਸ ਤੋਂ ਬਾਅਦ ਤੁਸੀਂ ਇਹ ਚੀਜ਼ ਸ਼ੁਰੂ ਕਰਨੀ। ਉਸ ਤੋਂ ਬਾਅਦ ਜਿਹੜੀਆਂ ਮੇਰੀਆਂ ਭੈਣਾਂ ਜਾਪੇ 'ਚ ਨੇ ਹੁੰਦਾ ਵੀ ਹਾਂ ਅਗਲੀ ਵਾਰੀ ਸਾਨੂੰ ਉਸ ਪੁੱਤਰ ਦੀ ਦਾਤ ਬਖਸ਼ਣ ਵਾਹਿਗੁਰੂ ਜੀ, ਤਾਂ ਤੁਸੀਂ ਨੇ ਇੱਕ ਕੌਲੀ ਦੁੱਧ ਦੀ ਉਬਾਲ ਲੈਣੀ ਹੈ। ਉਹਦੇ ਵਿੱਚ ਦੋ ਚਮਚ ਸੌਗੀ ਦੇ ਦਾਖਾਂ ਦੇ ਤੇ ਦੋ ਚਮਚ ਆਪਣੀ ਖਸਖਸ ਦੇ, ਇਹਨਾਂ ਨੂੰ ਉਬਾਲ ਕੇ ਚੰਗੇ ਤਰੀਕੇ ਨਾਲ ਘੱਟੋ ਘੱਟ ਤੁਸੀਂ ਹੈ ਨਾ ਮਹੀਨਾ ਡੇਢ ਮਹੀਨਾ ਲਗਾਤਾਰ ਪੀਓ। ਤੇ ਸਿਆਣੇ ਬਜ਼ੁਰਗ ਕਹਿੰਦੇ ਨੇ ਵੀ ਇਸ ਦੇ ਨਾਲ ਤਾਸੀਰ ਬਦਲ ਜਾਂਦੀ, ਵੀ ਅਗਲੀ ਵਾਰੀ ਵਾਹਿਗੁਰੂ ਜੀ ਸੁਪੁੱਤਰ ਦੀ ਦਾਤ ਬਖਸ਼ਦੇ ਨੇ। ਬਾਕੀ ਤਾਂ ਦੇਖੋ ਪ੍ਰਮਾਤਮਾ ਨੇ ਦੇਣਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਅਰਦਾਸ ਵਾਹਿਗੁਰੂ ਜੀ ਅੱਗੇ ਕਰਿਓ, ਪਰ ਚੀਜ਼ਾਂ ਨੂੰ ਲਿਖ ਲਓ ਹਨਾ, ਕਿਉਂਕਿ ਬਾਰ-ਬਾਰ ਫਿਰ ਤੁਸੀਂ ਮੈਨੂੰ ਪੁੱਛੋਗੇ, ਤੁਹਾਨੂੰ ਪਤਾ ਨਹੀਂ ਲੱਗਣਾ ਹੈਗਾ ਹਨਾ। ਇਹ ਜਿਹੜੀਆਂ ਤੁਹਾਡੀ ਜਿਹੜੀ ਅੰਦਰੂਨੀ ਵੀਕਨੈਸ ਹੈ ਨਾ, ਉਸ ਚੀਜ਼ ਵਾਸਤੇ ਹੈਗੀ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸੂੰਗੀ, ਉਹ ਵੀ ਤੁਸੀਂ ਦੋਨੋਂ ਪਤੀ ਪਤਨੀ ਨੇ ਕਰਨੀ ਹੈ। ਪਰ ਉਸ ਤੋਂ ਪਹਿਲਾਂ ਤੁਸੀਂ ਨੇ ਜਿਹੜੀਆਂ ਮੇਰੀਆਂ ਭੈਣਾਂ ਨੇ ਜਿਨ੍ਹਾਂ ਨੂੰ ਬੱਚਾ ਕਨਸੀਵ ਨਹੀਂ ਹੋ ਰਿਹਾ, ਜਿਨ੍ਹਾਂ ਨੂੰ ਲੱਗਦਾ ਵੀ ਸਾਡੀ ਬੱਚੇਦਾਨੀ ਕਮਜ਼ੋਰ ਹੈ ਜਾਂ ਕੁਝ ਵੀ ਹੈ ਨਾ, ਬਹੁਤ ਸਾਲ ਹੋ ਗਏ ਦਵਾਈਆਂ ਖਾਂਦਿਆਂ ਨੂੰ, ਤਾਂ ਤੁਸੀਂ ਸਭ ਤੋਂ ਪਹਿਲਾਂ ਕਿਸੇ ਵਧੀਆ ਦਾਈ ਤੋਂ ਜਾਂ ਕਿਸੇ ਵਧੀਆ ਵੈਦ ਤੋਂ ਜਾਂ ਕਿਸੇ ਵਧੀਆ ਡਾਕਟਰ ਤੋਂ ਨਾ ਆਪਣੀ ਜਿਹੜੀ ਧਰਨ ਹੈ ਨਾ ਉਸ ਨੂੰ ਚੈੱਕ ਕਰਵਾਉਣਾ, ਕਿਉਂਕਿ ਕਈ ਵਾਰੀ ਨਾ ਧਰਨ ਦਾ ਮੂੰਹ, ਜਿਹੜੀ ਆਪਣੀ ਬੱਚੇਦਾਨੀ ਹੁੰਦੀ ਹੈ, ਉਹਦਾ ਮੂੰਹ ਵਿੰਗਾ ਟੇਢਾ ਹੁੰਦਾ ਹੈਗਾ ਤੇ ਉਹਦੇ ਨਾਲ ਵੀ ਤੁਹਾਡੇ ਜਿਹੜੇ ਬੱਚਾ ਹਨਾ ਕਨਸੀਵ ਹੋਣ ਦਾ ਨੜਿੰਨਵੇਂ ਪਰਸੈਂਟ ਤੁਹਾਨੂੰ ਉਸ ਚੀਜ਼ ਦਾ ਵੀ ਨੁਕਸ ਹੋ ਸਕਦਾ ਹੈਗਾ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਨੁਕਸ ਇਸ ਚੀਜ਼ ਦੇ ਬੈਠ ਰਹੇ ਨੇਗੇ। ਤੇ ਇੱਕ ਤੁਸੀਂ ਕਰਨਾ ਕੀ ਹੈ, ਜਿਵੇਂ ਮੇਰੀਆਂ ਭੈਣਾਂ ਨੇ ਪੀਰੀਅਡ ਆਉਣ ਤੋਂ ਹਨਾ ਤਿੰਨ ਦਿਨ ਪਹਿਲਾਂ ਤੇ ਪੀਰੀਅਡ ਖਤਮ ਹੋਣ ਤੋਂ ਤਿੰਨ ਦਿਨ ਬਾਅਦ ਲਗਾਤਾਰ ਤੁਸੀਂ ਨੇ ਤਿੰਨ ਦਿਨ ਹਨਾ ਪਹਿਲਾਂ ਤੇ ਤਿੰਨ ਦਿਨ ਬਾਅਦ ਤੁਸੀਂ ਨੇ ਆਪਣਾ ਪੇਟ ਨੂੰ ਮਿਲਾਉਣਾ ਹੈਗਾ। ਕਿਸੇ ਵਧੀਆ ਦਾਈ ਤੋਂ ਜਾਂ ਘਰ ਦੇ ਵਿੱਚ ਬਜ਼ੁਰਗ ਨੇ ਕੋਈ ਨੇ ਨਾ ਉਹ ਜਾਣਦੇ ਨੇ, ਤਾਂ ਤੁਸੀਂ ਆਪਣੇ ਪੇਟ ਨੂੰ ਮਿਲਾਉਣਾ ਹੈਗਾ। ਤੇ ਅਗਲੀ ਗੱਲ ਹੈਗੀ ਜਿਹੜੀ, ਜਦੋਂ ਵੀ ਤੁਸੀਂ ਪਤੀ ਪਤਨੀ ਨੇ ਆਪਸ ਦੇ ਵਿੱਚ ਬੱਚੇ ਬਾਰੇ ਹਨਾ ਸੋਚਣਾ, ਆਪਾਂ ਕਹਿੰਦੇ ਵੀ ਬੱਚਾ ਹੁੰਦਾ ਪਿਆਰ ਕਰਨਾ ਹੈ ਤਾਂ ਆਪਸ ਦੇ ਵਿੱਚ ਹਨਾ ਪਿਆਰ ਦੀ ਇੱਕ ਨਿਸ਼ਾਨੀ ਹੈ ਬੱਚਾ, ਦੇਖੋ ਹਨਾ ਇਹ ਤਾਂ ਇਹ ਨਹੀਂ ਵੀ ਕੋਈ ਜ਼ਬਰਦਸਤੀ ਹੈਗਾ। ਤਾਂ ਤੁਸੀਂ ਨਾ ਅੰਮ੍ਰਿਤ ਵੇਲੇ ਇਹ ਚੀਜ਼ ਨਹੀਂ ਕਰਨੀ, ਕਿਉਂਕਿ ਅੰਮ੍ਰਿਤ ਵੇਲੇ ਤੇ ਜਿਹੜੀ ਮੈਂ ਚੀਜ਼ ਹੁਣ ਤੁਹਾਨੂੰ ਅੱਗੇ ਦੱਸ ਰਹੀ ਹੈਗੀ ਉਸ ਨੂੰ ਦੋਨੋਂ ਪਤੀ ਪਤਨੀ ਨੇ ਤੁਸੀਂ ਨੇ ਲਗਾਤਾਰ ਪੀਣਾ ਹੈਗਾ।
ਘੱਟੋ ਘੱਟ ਚਾਰ ਮਹੀਨੇ ਪੀਣਾ ਹੈਗਾ। ਵਾਹਿਗੁਰੂ ਜੀ ਨੇ ਚਾਹਿਆ ਤਾਂ ਤੁਹਾਡੇ ਘਰ ਬੱਚਾ ਜ਼ਰੂਰ ਹੋਵੇਗਾ। ਤੁਸੀਂ ਦਵਾਈਆਂ, ਜਿੰਨੀਆਂ ਵੀ ਗੋਲੀਆਂ ਦਵਾਈਆਂ ਖਾਂਦੇ ਹੋ, ਉਹਨਾਂ ਨੂੰ ਬੰਦ ਕਰ ਦਿਓ। ਆਪਦੀ ਨਾ ਜਿਹੜੀ ਇਮਿਊਨਿਟੀ ਹੈ, ਆਪਣੀ ਜਿਹੜੀ ਤਾਕਤ ਹੈ, ਉਹ ਤੇ ਧਿਆਨ ਦਿਓ। Vitamin D, B twelve, iron, calcium, ਹਨਾ, ਜ਼ਿਆਦਾ ਤੋਂ ਜ਼ਿਆਦਾ ਫਰੂਟ ਖਾਓ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਜਿਵੇਂ ਕਿ ਬਦਾਮ ਹੋ ਗਏ, ਕਾਜੂ ਹੋ ਗਏ, ਪਿਸਤਾ ਹੋ ਗਿਆ, ਹਨਾ, ਇਹ ਚੀਜ਼ਾਂ ਖਾਓ। ਤੁਹਾਡੇ ਅੰਦਰ ਨਾ ਕਮਜ਼ੋਰੀ ਹੈਗੀ, ਹੋਰ ਕੁਝ ਨਹੀਂ ਹੈਗਾ। ਠੀਕ ਹੈ ਵੀ ਇੱਕ ਪਰਸੈਂਟ ਆਪਾਂ ਮੰਨ ਸਕਦੇ ਹਾਂ, ਜਿਵੇਂ ਕੋਈ ਕਿਸੇ ਨੂੰ ਟਿਊਬ ਵਗੈਰਾ ਦੀ ਪ੍ਰੋਬਲਮ ਹੋ ਜਾਂਦੀ ਜਾਂ ਕਿਸੇ ਨੇ, ਤਾਂ ਤੁਸੀਂ ਉਹ ਹੈਮੋਪੈਥੀ ਦੀ ਦਵਾਈ ਖਾ ਸਕਦੇ ਹੋ, ਹਨਾ। ਹੈਮੋਪੈਥੀ ਦਵਾਈ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਹੈਗੀ ਇਸ ਚੀਜ਼ ਨੂੰ ਹਨਾ ਠੀਕ ਕਰਨ ਦੀ। ਤਾਂ ਨਹੀਂ ਤਾਂ ਤੁਸੀਂ ਜੋ ਮੈਂ ਤੁਹਾਨੂੰ ਇਹ ਚੀਜ਼ਾਂ ਦੱਸੀਆਂ ਨੇਗੀਆਂ, ਵੀਰ ਵੀ ਤੇ ਮੇਰੀਆਂ ਭੈਣਾਂ ਵੀ ਇਸ ਚੀਜ਼ ਨੂੰ ਕਰੋ, ਤਾਂ ਮੈਨੂੰ ਜਿੱਥੇ ਤੱਕ ਭਰੋਸਾ ਹੈ ਵਾਹਿਗੁਰੂ ਜੀ ਤੇ ਕਿ ਘੱਟੋ ਘੱਟ ਮਹੀਨੇ ਦੋ ਮਹੀਨਿਆਂ ਦੇ ਵਿੱਚ ਤੁਹਾਡੇ ਘਰ ਬੱਚੇ ਦੀ ਕਿਲਕਾਰੀ ਜ਼ਰੂਰ ਗੂੰਜੇਗੀ। ਇਸ ਚੀਜ਼ ਨੂੰ ਨਾ ਭਰੋਸੇ ਤੇ ਸਰਦਾ ਤੇ ਵਿਸ਼ਵਾਸ ਨਾਲ ਕਰਨਾ। ਫਿਰ ਇੱਕ ਨਾ ਮੋਰ ਹੁੰਦਾ, ਮੋਰ ਦਾ ਖੰਭ ਹੁੰਦਾ ਹੈਗਾ, ਤੁਹਾਨੂੰ ਮਿਲ ਜਾਏਗਾ ਕਿਤੋਂ ਵੀ। ਉਹਦੇ ਨਾਲ ਇੱਕ ਨੀਲੇ ਜਿਹੇ ਰੰਗ ਦੀ ਇੱਕ ਟਿੱਕੀ ਜਿਹੀ ਹੁੰਦੀ ਹੈ, ਐਦਾਂ ਚੰਦ ਵਾਂਗੂ ਹੁੰਦੀ ਹੈਗੀ, ਹਨਾ। ਉਸ ਨੂੰ ਨਾ ਤੁਸੀਂ ਨੇ ਕੱਟ ਲੈਣਾ, ਕਟਿੰਗ ਕਰ ਲੈਣੀ ਹੈ। ਕਟਿੰਗ ਕਰਕੇ ਨਾ ਗੁੜ ਲੈਣਾ ਨਾ, ਗੁੜ ਦੇ ਵਿੱਚ ਨਾ ਚੰਗੇ ਤਰੀਕੇ ਦੇ ਨਾਲ ਉਸ ਨੂੰ ਲਪੇਟ ਲੈਣਾ। ਲਪੇਟ ਕੇ ਦੇਖੋ, ਇਹ ਨਾ ਹੋਵੇ ਵੀ ਤੁਹਾਡੇ ਗਲ ਦੇ ਵਿੱਚ ਉਹਦੇ ਵਾਲ ਜੇ ਅੜ ਜਾਣ। ਚਾਹੇ ਦੋ ਤਿੰਨ ਡਲੀਆਂ ਛੋਟੇ ਛੋਟੇ ਬਣਾ ਲਓ ਗੋਲੀਆਂ ਜਿਹੀਆਂ, ਤੁਸੀਂ ਉਸ ਨੂੰ ਅੰਦਰ ਲੰਘਾ ਲੈਣਾ ਹੈਗਾ। ਇਸ ਦੇ ਨਾਲ ਵੀ ਕਹਿੰਦੇ ਵਾਹਿਗੁਰੂ ਜੀ, ਇਹ ਸਿਰਫ ਚੀਜ਼ਾਂ ਗਰਮਾਇਸ਼ ਦੇਣ ਵਾਸਤੇ ਨੇ, ਤੁਹਾਡੇ ਅੰਦਰ ਜਿਹੜੀ ਵੀਕਨੈਸ ਹੈ ਨਾ, ਉਸ ਚੀਜ਼ ਨੂੰ ਤਾਕਤ ਦੇਣ ਵਾਸਤੇ ਨਹੀਂ ਗੀਆਂ। ਇਹ ਨਹੀਂ ਹੈਗਾ ਵੀ ਕੋਈ ਵੀ ਚੀਜ਼ ਇਦਾਂ ਦੀ ਨਹੀਂ ਹੈਗੀ ਜਿਹੜੀ ਤੁਹਾਡੇ ਸਰੀਰ ਨੂੰ ਨੁਕਸਾਨ ਪਹੁੰਚਾਵੇਗੀ। ਇਹ ਸਿਰਫ ਜਦੋਂ ਤੁਹਾਡੇ ਅੰਦਰ ਜਾਣਗੇ ਚੀਜ਼ਾਂ, ਤੁਹਾਡੀ ਤਸੀਰ ਬਦਲੇਗੀ, ਤਸੀਰ ਬਦਲੇਗੀ ਤੇ ਤੁਹਾਡੇ ਅੰਦਰੋਂ ਇੱਕ ਕਹਿੰਦੇ ਹੁੰਦੇ ਨੇ ਵੀ ਕਈਆਂ ਦੇ ਨਾ ਹੁੰਦਾ ਵੀ ਆਪਾਂ ਨੂੰ ਇੱਕ ਸੈਕਸ ਦੀ ਮਤਲਬ ਕਿ ਲਾ ਲਓ ਵੀ ਹਨਾ ਇੱਕ ਖਤਮ ਹੋ ਜਾਂਦਾ ਵੀ ਹਾਂ ਬਸ ਖਿੱਝ ਹੀ ਚੜੀ ਰਹਿੰਦੀ ਰਹਿੰਦੀ ਹੈ। ਕਦੇ ਵੀ ਪਤੀ ਪਤਨੀ ਨੂੰ ਇੱਕ ਦੂਜੇ ਦਾ ਹਨਾ ਕੋਲ ਗੱਲ ਕਰਨ ਨੂੰ, ਬੈਠਣ ਨੂੰ ਵੀ ਮਨ ਨਹੀਂ ਕਰਦਾ ਹੁੰਦਾ। ਇੱਕ ਆਪਣਾ ਦਿਮਾਗ ਚੱਲੀ ਜਾਂਦਾ ਵੀ ਲੈ ਆਪਾਂ ਨੂੰ ਤਾਂ ਹੁਣ ਤੱਕ ਬੱਚਾ ਨਹੀਂ ਹੋਇਆ, ਪਤਾ ਨਹੀਂ ਕੀ ਹੋ ਗਿਆ, ਕਿਉਂ ਨਹੀਂ ਆਇਆ, ਪਤਾ ਨਹੀਂ ਮੇਰੇ 'ਚ ਵੀ ਇੱਕ ਕੋਈ ਹੋਇਆ ਕਮੀ ਹੈ, ਪਤਾ ਨਹੀਂ ਮੇਰੇ ਪਤੀ 'ਚ ਵੀ। ਇਦਾਂ ਦੀਆਂ ਗੱਲਾਂ ਨੂੰ ਦਿਮਾਗ ਦੇ ਵਿੱਚੋਂ ਬਿਲਕੁਲ ਕੱਢ ਦਿਓ। ਖੁਸ਼ ਰਹੋ, ਕੰਮ ਕਰੋ, ਹਨਾ। ਜਿੰਨਾ ਤੁਸੀਂ ਕੰਮ ਕਰੋਗੇ, ਜਿੰਨਾ ਤੁਸੀਂ ਖੁਸ਼ ਰਹੋਗੇ, ਜਿੰਨਾ ਤੁਸੀਂ ਡੀਮੋਟੀਵੇਟ ਤੋਂ ਪਰਾਂ ਹੋਵੋਗੇ ਨਾ, ਕਿਉਂਕਿ ਨਹੀਂ ਤਾਂ ਦੋ ਸਾਲ ਦੋ ਸਾਲ ਲੰਘ ਜਾਣ ਤਾਂ ਲਵੇ ਆਲੇ ਦੁਆਲੇ ਹੀ ਕਹਿਣ ਲੱਗ ਜਾਂਦੇ, ਲੈ ਇੰਨਾ ਚਿਰ ਹੋ ਗਿਆ, ਤੇਰਾ ਤਾਂ ਬੱਚਾ ਨਹੀਂ ਹੋਇਆ, ਪਤਾ ਨਹੀਂ ਕੀ ਹੋ ਗਿਆ ਨਾ। ਸਿਰਫ ਕਮਜ਼ੋਰੀ ਹੈ, ਹੋਰ ਕੁਝ ਨਹੀਂ। ਆਪਦੇ ਆਪ ਨੂੰ ਤੁਸੀਂ ਤਾਕਤ ਦਿਓ, ਹਨਾ। ਜੇ ਨਾਨ ਵੈਜ ਖਾਂਦੇ ਹੋ ਤਾਂ ਤੁਸੀਂ ਨਾਨ ਵੈਜ ਵੀ ਖਾ ਸਕਦੇ ਹੋ, ਉਹਦੇ ਨਾਲ ਵੀ ਜਿਵੇਂ ਅੰਡੇ ਵਗੈਰਾ ਤੁਸੀਂ ਖਾਂਦੇ ਹੋ ਨਾ, ਤਾਂ ਤੁਸੀਂ ਉਹ ਖਾ ਸਕਦੇ ਹੋ। ਪਰ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸੀ ਹੈ, ਜਿੰਨਾ ਚਿਰ ਇਹ ਕਰਨੀ ਹੈ ਤੁਸੀਂ, ਉਨਾ ਚਿਰ ਤੁਸੀਂ ਨਾਨ ਵੈਜ ਨਹੀਂ ਖਾਣਾ ਹੈਗਾ। ਅਰਦਾਸ ਕਰਨੀ ਹੈ ਤੇ ਸ਼ਬਦ ਮੈਂ ਤੁਹਾਨੂੰ ਅੱਗੇ ਦੱਸਤਾ, ਤੇ ਵੀਡੀਓ ਨੂੰ ਜ਼ਰੂਰ ਦੇਖਣਾ, ਵਿੱਚੋਂ ਸਕਿਪ ਨਾ ਕਰਨਾ, ਕਿਉਂਕਿ ਸਕਿਪ ਕਰਕੇ ਫਿਰ ਤੁਹਾਨੂੰ ਪਤਾ ਨਹੀਂ ਲੱਗਣਾ। ਹੁਣ ਤੁਸੀਂ ਨੇ ਦੋਨੋਂ ਪਤੀ ਪਤਨੀ ਨੇ ਕਰਨਾ ਕੀ ਹੈਗਾ, ਇੱਕ ਨਾ ਨਾਰੀਅਲ ਦਾ ਖੋਪੇ ਦਾ ਗੁੱਟ ਲੈ ਕੇ ਆਉਣਾ। ਜਿਹੜਾ ਖੋਪੇ ਦੇ ਗੁੱਟ ਆਪਾਂ ਨਾ ਬੰਦ ਜਿਹੇ ਹੁੰਦੇ ਨੇ, ਇੱਕ ਤਾਂ ਠੁੱਠੀ ਜਿਹੀ ਬਣਾਈ ਹੁੰਦੀ ਹੈ, ਉਹ ਨਹੀਂ, ਇੱਕ ਪੂਰਾ ਗੁੱਟ ਸਾਬਤਾ ਲੈ ਕੇ ਆਉਣਾ ਹੈਗਾ। ਉਹ ਤੁਸੀਂ ਘੱਟੋ ਘੱਟ ਵੀ ਚਾਰ ਗੁੱਟ ਲੈ ਆਇਓ, ਹਨਾ। ਮਹੀਨੇ 'ਚ ਤੁਸੀਂ ਨੇ ਇੱਕ ਵਾਰ ਖਾਣਾ ਹੈ, ਉਹ ਚਾਰ ਗੁੱਟ ਲੈ ਆਇਓ। ਉਹ ਇੱਕ ਗੁੱਟ ਨੂੰ ਤੁਸੀਂ ਨੇ ਕਰਨਾ ਕੀ ਹੈ, ਇੱਕ ਗਲੀ ਕੱਢ ਲੈਣੀ ਹੈ, ਉਹਦੇ ਵਿੱਚ ਨਾ ਤੁਸੀਂ ਨੇ ਖਸਖਸ, ਤੇ ਆਪਣੀਆਂ ਦਾਖਾਂ, ਬਦਾਮ, ਇਹਨਾਂ ਨੂੰ ਸਾਰੇ ਚੀਜ਼ਾਂ ਨੂੰ ਨਾ, ਬਦਾਮਾਂ ਨੂੰ ਥੋੜਾ ਜਿਹਾ ਪਹਿਲਾਂ ਕੁੱਟ ਲਿਓ, ਪੀਸ ਲਿਓ, ਪੀਸ ਕੇ ਉਹਦੇ ਵਿੱਚ ਭਰ ਲਿਓ। ਸਾਰੀਆਂ ਚੀਜ਼ਾਂ ਨੂੰ ਉਹਦੇ ਵਿੱਚ ਭਰ ਲੈਣਾ ਤੁਸੀਂ ਨੇ। ਭਰ ਕੇ ਉੱਪਰ ਉਹਨੂੰ ਬੰਦ ਕਰ ਦੇਣਾ ਹੈਗਾ ਕਿਸੇ ਵੀ ਚੀਜ਼ ਨਾਲ, ਜਿਵੇਂ ਉਹ ਜਿਹੜੇ ਤੁਸੀਂ ਕੱਢੋਗੇ ਨਾ, ਉਹ ਕਿਸੇ ਆਪਣੇ ਲੱਕੜੀ ਵਾਲੇ ਤੋਂ ਜਾਂ ਕਿਸੇ ਤੋਂ ਵੀ ਉਹਦਾ ਨਾ ਇੱਕ ਢੱਕਣ ਜਿਹਾ ਬਣਵਾ ਲਿਓ, ਜਿੰਨਾ ਤੁਸੀਂ ਗੋਲੋ ਕਰੋਗੇ ਉਹ ਤੇ ਲਗਾ ਕੇ ਨਾ, ਫਿਰ ਉਹਨੂੰ ਤੁਸੀਂ ਜਿਵੇਂ ਇੱਕ ਕੁੱਟ ਨੂੰ ਲਾ ਲਓ ਤੁਸੀਂ, ਦੋ ਤਿੰਨ ਲੀਟਰ ਦੁੱਧ ਦੇ ਵਿੱਚ ਚੰਗੇ ਤਰੀਕੇ ਨਾਲ ਉਬਲ ਜੂਗਾ। ਉਹਨੂੰ ਉਨਾ ਟਾਈਮ ਉਬਾਲਣਾ ਜਿੰਨਾ ਟਾਈਮ ਉਹ ਨਰਮ ਨਾ ਹੋ, ਜਿਵੇਂ ਕਿ ਅੱਧਾ ਦੁੱਧ ਨਾ ਰਹਿ ਜੇ, ਖੋਆ ਜਿਹਾ ਬਣ ਜਾਂਦਾ ਹੁੰਦਾ ਨਾ, ਅੱਧਾ ਦੁੱਧ ਨਾ ਰਹਿ ਜੇ। ਫਿਰ ਤੁਸੀਂ ਉਸ ਨੂੰ ਨੀਚੇ ਉਤਾਰ ਲੈਣਾ। ਨੀਚੇ ਉਤਾਰ ਕੇ ਉਹਨੂੰ ਗੁੱਟ ਨੂੰ ਚੰਗੇ ਤਰੀਕੇ ਨਾਲ ਭੰਨ ਕੇ ਸਾਰੀ ਚੀਜ਼ ਨੂੰ ਮਿਕਸੀ ਦੇ ਵਿੱਚ ਪਾ ਕੇ ਇੱਕ ਪੇਸਟ ਬਣਾ ਲੈਣਾ, ਜਿਵੇਂ ਕਿ ਆਪਾਂ ਸ਼ੇਕ ਬਣਾ ਲੈਂਦੇ ਆ, ਉਸ ਤਰੀਕੇ ਨਾਲ ਬਣਾ ਲੈਣਾ। ਉਹ ਤੁਸੀਂ ਦੋਨੋਂ ਪਤੀ ਪਤਨੀ ਨੇ ਸਵੇਰੇ ਪੀਣਾ, ਫਿਰ ਸ਼ਾਮ ਨੂੰ ਪੀਣਾ। ਪੀ ਲਓ, ਜਿਵੇਂ ਮੇਰੀਆਂ ਭੈਣਾਂ ਨੂੰ ਪੀਰੀਅਡ ਆਉਣਾ ਹੁੰਦਾ ਨਾ, ਉਸ ਤੋਂ ਪਹਿਲਾਂ ਪੀ ਲਓ, ਕਿਉਂਕਿ ਇਹਦੇ ਨਾਲ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਅੰਦਰ ਹੈ ਨਾ ਬੱਚਾ ਪੈਦਾ ਕਰਨ ਦੀ, ਜਾਂ ਵੀਰਾਂ ਨੂੰ ਜਾਂ ਭੈਣਾਂ ਨੂੰ ਕਿਸੇ ਵੀ ਤਰੀਕੇ ਦੀ, ਜਿਵੇਂ ਵਿਟਾਮਿਨ ਡੀ ਦੀ, ਬੀ ਬਾਰਾਂ ਦੀ, ਆਇਰਨ, ਕੈਲਸ਼ੀਅਮ, ਕੋਈ ਵੀ ਇਦਾਂ ਦੀ ਤੁਹਾਨੂੰ ਕੋਈ ਕਮਜ਼ੋਰੀ ਹੈਗੀ ਨਾ, ਉਹ ਤੁਹਾਡੀ ਪੂਰੀ ਹੋਵੇਗੀ। ਇਹ ਚੀਜ਼ ਨੂੰ ਤੁਸੀਂ ਨੇ ਘੱਟੋ ਘੱਟ ਚਾਰ ਮਹੀਨੇ ਕਰਨਾ ਹੀ ਕਰਨਾ। ਇੱਕ ਮਹੀਨੇ ਦੇ ਵਿੱਚ ਇੱਕ ਵਾਰੀ ਇਹ ਚੀਜ਼ ਤੁਸੀਂ ਨੇ ਪੀਣੀ ਓ ਪੀਣੀ ਹੈਗੀ, ਠੀਕ ਹੈ ਨਾ? ਤੇ ਇੱਕ ਚੀਜ਼ ਹੋਰ ਹੈਗੀ, ਉਹ ਮੈਂ ਆਪਣੇ ਭੈਣਾਂ ਨੂੰ ਬਾਅਦ ਦੇ ਵਿੱਚ ਦੱਸੂੰਗੀ। ਦਵਾਈ ਹੈਗੀ, ਉਹ ਇੱਕ ਬਣਾਉਣੀ ਪੈਣੀ ਹੈਗੀ, ਉਹ ਉਹਦਾ ਮੈਨੂੰ ਵੀ ਹਜੇ ਚੰਗੇ ਤਰੀਕੇ ਨਾਲ ਪਤਾ ਨਹੀਂ ਹੈਗਾ। ਫਿਰ ਮੈਂ ਤੁਹਾਨੂੰ ਉਹ ਚੀਜ਼ ਅਲੱਗ ਤੋਂ ਇੱਕ ਦਿਨ ਸ਼ਾਰਟ ਵੀਡੀਓ ਪਾ ਦੂੰਗੀ, ਅਲੱਗ ਤੋਂ ਦੱਸ ਦੂੰਗੀ। ਦੇਖੋ, ਮੈਂ ਤੁਹਾਨੂੰ ਅੱਜ ਇਹ ਚਾਰ ਪੰਜ ਚੀਜ਼ਾਂ ਦੱਸਤੀਆਂ, ਇਹ ਚੀਜ਼ਾਂ ਤੁਸੀਂ ਜ਼ਰੂਰ ਕਰਨੀਆਂ। ਤੇ ਇੱਕ ਮੈਂ ਆਪਣੇ ਭੈਣਾਂ ਨੂੰ ਤੇ ਵੀਰਾਂ ਨੂੰ ਖਾਸ ਤੌਰ ਤੇ ਬੇਨਤੀ ਕਰਨੀ ਚਾਹੁੰਦੀ ਹੈਗੀ, ਜਿਹੜੇ ਇਹ ਚਾਹੁੰਦੇ ਵੀ ਸਾਡੇ ਘਰ ਵਾਹਿਗੁਰੂ ਜੀ ਪੁੱਤਰ ਦੀ ਜਾਂ ਬੱਚੇ ਦੀ ਦਾਤ ਬਖਸ਼ਣ, ਇੱਕ ਤਾਂ ਨਾ ਤੁਸੀਂ ਪਤੀ ਪਤਨੀ ਆਪਣੇ ਜਿਹੜਾ ਮਾਈਂਡ ਦੇ ਵਿੱਚ ਇਹ ਹੈ ਨਾ ਵੀ ਸਾਡੇ ਪਤਾ ਨਹੀਂ ਬੱਚਾ ਹੋਊਗਾ, ਪਤਾ ਨਹੀਂ ਨਹੀਂ ਹੋਊਗਾ, ਕਰੀਏ ਆਪਾਂ ਕੀ ਗੱਲ ਕਰੀਏ ਨਾ। ਇੱਕ ਤਾਂ ਦੇਖੋ, ਬੱਚੇ ਦੀ ਹਰ ਇੱਕ ਦੀ ਕਹਿੰਦੇ ਆਪਣੀ ਬਾਡੀ ਦੀ ਨਾ ਏਜ ਹੁੰਦੀ ਹੈ। ਪਹਿਲਾਂ ਤਾਂ ਆਪਾਂ ਵਿਆਹ ਤੋਂ ਪਹਿਲਾਂ ਲਈ ਜਾਂਦੇ ਆ ਨਾ, ਕੋਈ ਕੋਈ ਦਵਾਈ ਲਈ ਜਾਂਦਾ, ਕੋਈ ਕਦੇ ਕੋਈ ਦਵਾਈ ਲਈ ਜਾਂਦਾ, ਉਹਦੇ ਨਾਲ ਵੀ ਹਾਂ ਆਪਾਂ ਥੋੜੇ ਸਿਆਣੇ ਹੋ ਜਾਂਦੇ ਵੀ ਆਪਾਂ ਥੋੜੇ ਜਿਹੇ ਨਾ ਹੋਰ ਆਪਣੀ ਲਾਈਫ ਨੂੰ ਜਿਉਈਏ, ਫਿਰ ਆਪਾਂ ਬੱਚਾ ਕਰਾਂਗੇ। ਦੇਖੋ, ਇਹਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਵੀਕਨੈਸ ਪੈਂਦੀ ਹੈ, ਇਹਦੇ ਨਾਲ ਤੁਹਾਡੀ ਬਾਡੀ ਦੇ ਵਿੱਚ ਕਮਜ਼ੋਰੀ ਪੈਂਦੀ ਹੈਗੀ। ਇਹਦੇ ਨਾਲ ਹੀ ਅੱਜ ਕੱਲ ਜਿਹੜਾ ਬੱਚੇ ਨਹੀਂ ਹੋ ਰਹੇ ਨਾ, ਇਹੀ ਸਭ ਤੋਂ ਵੱਡਾ ਮੇਨ ਕਾਰਨ ਹੈਗਾ। ਤਾਂ ਤੁਸੀਂ ਕੋਈ ਵੀ ਹੈ ਨਾ ਇਦਾਂ ਦੀ ਮੈਡੀਸਨ ਨਾ ਲਓ, ਜਿਵੇਂ ਕਿ ਬਹੁਤ ਭੈਣਾਂ ਦੇ ਮੈਨੂੰ ਮੈਸੇਜ ਆਇਆ ਵੀ ਦੀਦੀ ਅਸੀਂ ਬਹੁਤ ਦਵਾਈਆਂ ਖਾ ਲਈਆਂ, ਵੀ ਜਿੱਦਾਂ ਦਾ ਸਾਡਾ ਵਿਆਹ ਹੋਇਆ ਨਾ ਵੀ ਸਾਡੇ ਬੱਚਾ ਨਹੀਂ ਹੋਇਆ। ਤੁਸੀਂ ਸਾਰੀਆਂ ਦਵਾਈਆਂ ਇਦਾਂ ਕੋਈ ਨਾ ਖਾਓ, ਦਵਾਈਆਂ ਛੱਡ ਦਿਓ, ਤੁਸੀਂ ਆਪਣੀ ਬਾਡੀ ਨੂੰ ਤਾਕਤ ਦਿਓ। ਬੱਚਾ ਦਵਾਈਆਂ ਨੇ ਨਹੀਂ ਪੈਦਾ ਕਰਨਾ, ਬੱਚਾ ਤੁਹਾਡੀ ਬਾਡੀ ਨੇ ਤਾਕਤ ਨੇ ਪੈਦਾ ਕਰਨਾ। ਤੁਹਾਡੀ ਜਿੰਨੇ ਵੀਰਾਂ 'ਚ ਤਾਕਤ ਹੋਊਗੀ, ਭੈਣਾਂ 'ਚ ਤਾਕਤ ਹੋਊਗੀ, ਫਿਰ ਹੀ ਤੁਹਾਡੇ ਨਾ ਹੋਊਗਾ, ਅੱਗੇ ਤੁਸੀਂ ਕਿਸੇ ਜੀਵ ਨੂੰ ਪੈਦਾ ਕਰ ਸਕਦੇ ਹੋ। ਇਹੀ ਚੀਜ਼ ਹੈਗੀ, ਕਿਉਂਕਿ ਤੁਹਾਡੇ ਅੰਦਰ ਤਾਕਤ ਹੈ ਨਹੀਂ। ਤੇ ਬਾਕੀ ਤੁਹਾਨੂੰ ਸਾਰੇ ਸਿਆਣੇ ਹੀ ਹੋਣਾ, ਹੋਰ ਮੈਂ ਤੁਹਾਨੂੰ ਇਦੋਂ ਖੁੱਲ ਕੇ ਕੀ ਗੱਲ ਦੱਸਾਂ। ਤਾਂ ਤੁਸੀਂ ਇਹ ਚੀਜ਼ ਜ਼ਰੂਰ ਕਰਨੀ ਹੈ। ਤੇ ਇੱਕ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਚੀਜ਼ ਹੋਰ ਦੱਸਦੀ ਹਾਂ, ਜਿਵੇਂ ਕਿ ਬੱਚਾ ਜਿਹੜੇ ਭੈਣ ਭਰਾ ਛੋਟੇ ਮੇਥੋਂ ਚਾਹੁੰਦੇ ਆ ਵੀ ਹਾਂ ਨਾ ਵੀ ਆਪਣੇ ਘਰ ਵਾਹਿਗੁਰੂ ਜੀ ਬੱਚੇ ਦੀ ਦਾਤ ਬਖਸ਼ਣ, ਤਾਂ ਪੀਰੀਅਡ ਤੋਂ ਚਾਰ ਦਿਨ ਪਹਿਲਾਂ ਤੇ ਪੀਰੀਅਡ ਤੋਂ ਤਿੰਨ ਦਿਨ ਜਾਂ ਚਾਰ ਦਿਨ ਬਾਅਦ ਦੇ ਵਿੱਚ ਬੱਚਾ ਦੀ ਇੱਕ ਕੁਦਰਤੀ ਹੈ ਇਹ ਕਿ ਤੁਹਾਡੇ ਘਰ ਜਿਹੜੇ ਜਿਹੜੇ ਬੱਚਾ ਚਾਹੁੰਦੇ ਨੇ ਵੀ ਭੈਣਾਂ ਨੂੰ ਬੱਚਾ ਕਨਸੀਵ ਹੋਣ ਦਾ ਸੌ ਪਰਸੈਂਟ ਚਾਂਸ ਹੁੰਦੇ ਨੇ, ਤਾਂ ਤੁਸੀਂ ਇਸ ਚੀਜ਼ ਨੂੰ ਜ਼ਰੂਰ ਕਰੋ। ਜਦੋਂ ਵੀ ਤੁਸੀਂ ਆਪਸ ਦੇ ਵਿੱਚ ਪਤੀ ਪਤਨੀ ਨੇ ਬੈਠਣਾ ਤਾਂ ਮਾਈਂਡ ਦੇ ਵਿੱਚ ਥੋੜਾ ਜਿਹਾ ਨਾ ਆਪਣੇ ਮਾਹੌਲ ਨੂੰ, ਥੋੜਾ ਜਿਹਾ ਆਪਣੇ ਘਰ ਨੂੰ, ਤੁਸੀਂ ਸਮਝ ਹੀ ਰਹੇ ਹੋ ਮੈਂ ਕਹਿਣਾ ਕੀ ਚਾਹੁੰਦੀ ਹਾਂ ਹਨਾ, ਵੀ ਇਸ ਚੀਜ਼ ਨੂੰ ਨਾ ਆਪਣਾ ਮਾਹੌਲ ਇਦਾਂ ਦਾ ਬਣਾਇਆ ਕਰੋ, ਕਿਉਂਕਿ ਇੱਕ ਪਿਆਰ ਦੀ ਨਿਸ਼ਾਨੀ ਹੈ ਹਨਾ। ਇਹ ਤਾਂ ਹੈ ਨਹੀਂ ਵੀ ਕੋਈ ਧੱਕੇ ਨਾਲ ਆਪਾਂ ਕੋਈ ਕਿੱਦਾਂ ਦੀ ਚੀਜ਼ ਹੈ ਜਿੱਦਾਂ ਦੀ ਵੀ ਆਪਾਂ ਨੂੰ ਲੈ ਲਾਂਗੇ ਹਨਾ, ਇੱਕ ਪਿਆਰ ਦੀ ਨਿਸ਼ਾਨੀ ਹੈਗੀ ਇਹ। ਤਾਂ ਬਸ ਤੁਹਾਡੇ ਅੰਦਰੋਂ ਕਮਜ਼ੋਰੀ ਖਤਮ ਹੋ ਗਈ ਤਾਂ ਆਪਣੇ ਆਪ ਤੁਹਾਡੇ ਵਾਹਿਗੁਰੂ ਜੀ ਸੁਪੁੱਤਰ ਦੀ ਦਾਤ ਜਾਂ ਬੱਚੇ ਦੀ ਦਾਤ ਬਖਸ਼ਣਗੇ ਹੀ ਬਖਸ਼ਣਗੇ। ਇਹ ਮੇਰੀ ਇੱਕ ਸੌ ਇੱਕ ਪਰਸੈਂਟ ਤੁਹਾਨੂੰ ਗਰੰਟੀ। ਤੇ ਤੁਹਾਡੀ ਜਿਹੜੀ ਤਸੀਰ ਹੁੰਦੀ ਹੈਗੀ, ਜਿੰਨਾ ਚਿਰ ਉਹ ਗਰਮੈਸ਼ ਦੇ ਵਿੱਚ ਨਹੀਂ ਆਉਂਦੀ ਉਨਾ ਚਿਰ ਬੱਚਾ ਕਨਸੀਵ ਨਹੀਂ ਹੁੰਦਾ। ਕਿਉਂਕਿ ਅੱਜ ਕੱਲ ਆਪਾਂ ਨੂੰ ਆਦਤ ਹੈ ਵੀ ਸਾਰਾ ਦਿਨ ਕੋਲਡ ਡਰਿੰਕ, ਡੇ ਮਤਲਬ ਕਿ ਪੀਰੀਅਡ ਆਇਆਗਾ ਡੇਟ ਦੇ ਵਿੱਚ ਨਾ ਦੁੱਧ ਤੋਂ ਕੋਲਡ ਡਰਿੰਕ, ਮਿਲਕ ਸ਼ੇਕ, ਇਦਾਂ ਦੀਆਂ ਚੀਜ਼ਾਂ ਹਨਾ ਜਿਹੜੀਆਂ ਭੈਣਾਂ ਅੱਜ ਕੱਲ ਬੱਚੇ ਲੈਂਦੇ ਆ ਨਾ, ਉਸੇ ਕਰਕੇ ਇਹ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈਗੀ। ਕਿਉਂਕਿ ਪਹਿਲਾਂ ਜਦੋਂ ਇਦਾਂ ਦੀ ਹੁੰਦਾ ਸੀ ਦੇ ਵਿੱਚ ਪੀਰੀਅਡ ਆਉਂਦੇ ਸੀ ਨਾ, ਤਾਂ ਉਦੋਂ ਮਾਵਾਂ ਜਿਹੜੀਆਂ ਹੁੰਦੀਆਂ ਸੀਗੀਆਂ ਬਹੁਤ ਸਿਆਣੀਆਂ ਹੁੰਦੀਆਂ ਸੀ, ਉਹ ਆਪਣੀ ਬੱਚੀ ਨੂੰ ਨਾ ਕਦੇ ਵੀ ਕੋਈ ਠੰਡੀ ਚੀਜ਼ ਦਾ ਦਹੀਂ ਜਾਂ ਦੁੱਧ ਤੋਂ ਬਣੀ ਹੋਈ ਚੀਜ਼ ਨਾ ਤਿੰਨ ਚਾਰ ਦਿਨ ਦਿੰਦੇ ਨਹੀਂ ਸੀਗੇ, ਕਿਉਂਕਿ ਜਿਹੜਾ ਕਹਿੰਦੇ ਸੀ ਵੀ ਚੌਂਕੇ 'ਚ ਨਹੀਂ ਚੜਨ ਦਿੰਦੇ ਵੀ ਹਾਂ ਅਪਵਿੱਤਰ, ਅਪਵਿੱਤਰ ਦੀ ਗੱਲ ਨਹੀਂ ਹੁੰਦੀ ਸੀ, ਤਾਂ ਕਿ ਉਹਨਾਂ ਨੂੰ ਹੁੰਦਾ ਸੀ ਵੀ ਇਹ ਥੋੜੀ ਜਿਹੀ ਰੈਸਟ ਕਰ ਲੈ, ਕਿਉਂਕਿ ਉਸ ਟਾਈਮ ਔਰਤ ਦਾ ਮੂਡ ਵੀ ਇਦਾਂ ਦਾ ਹੋਇਆ ਹੋਇਆ ਹੁੰਦਾ ਹੈਗਾ। ਥੋੜੇ ਬਹੁਤੇ ਅੱਜ ਕੱਲ ਲੜਾਈ ਝਗੜੇ ਜ਼ਿਆਦਾ ਵਧਣ ਦਾ ਮੇਨ ਕਾਰਨ ਵੀ ਇਹ ਹੈ ਕਿਉਂਕਿ ਇੱਕ ਦੂਜੇ ਦੇ ਆਪਾਂ ਪਰਿਸਥਿਤੀ ਨੂੰ ਸਥਿਤੀ ਨੂੰ ਸਮਝ ਨਹੀਂ ਪਾ ਰਹੇ ਹੈਗੇ। ਤੇ ਇੱਕ ਮੈਂ ਤੁਹਾਨੂੰ ਸ਼ਬਦ ਦੱਸਦੀ ਹਾਂ, ਜਿਹੜੀਆਂ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਸੁਪੁੱਤਰ ਦੀ ਦਾਤ ਸਾਨੂੰ ਇੱਕ ਗੁਰਸਿੱਖ ਸੁਪੁੱਤਰ ਮਿਲੇ। ਦੇਖੋ ਸੁਪੁੱਤਰ ਤਾਂ ਤੁਹਾਨੂੰ ਪਤਾ ਵੀ ਅੱਜ ਕੱਲ ਕਪੁੱਤਰ ਹੀ ਹੋ ਰਹੇ ਨੇ, ਵੀ ਸੁਪੁੱਤਰ ਦੀ ਦਾਤ ਗੁਰਸਿੱਖ ਦੀ ਮਿਲੇ ਤੁਹਾਨੂੰ, ਉਹ ਮੈਂ ਤੁਹਾਨੂੰ ਇੱਕ ਸ਼ਬਦ ਦੱਸਦੀ ਹਾਂ। ਉਹ ਤੁਸੀਂ ਨੇ ਕੇਸੀ ਇਸ਼ਨਾਨ ਕਰਕੇ, ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਉਹਨਾਂ ਦੇ ਬੱਚਾ ਹੋਵੇ, ਤਾਂ ਕੇਸੀ ਇਸ਼ਨਾਨ ਕਰਕੇ ਕੋਲੇ ਜੋਤ ਧੂਫ ਕਰਕੇ ਗੁਰੂ ਸਾਹਿਬ ਜੀ ਦੀ ਤਸਵੀਰ ਰੱਖ ਕੇ ਤੁਸੀਂ ਨੇ ਫੇਰ ਕਰਨਾ। ਗੁਰੂ ਸਾਹਿਬ ਜੀ ਤੁਸੀਂ ਕੋਈ ਵੀ ਤਸਵੀਰ ਰੱਖ ਲਓ, ਚਾਹੇ ਦਸੇ ਗੁਰੂ ਸਾਹਿਬਾਨ ਜੀ ਦੀ ਤਸਵੀਰ ਤੁਹਾਡੇ ਕੋਲੇ ਹੈਗੀ, ਉਹ ਤਸਵੀਰ ਰੱਖਣ ਦਾ ਭਾਵ ਹੈ ਵੀ ਤੁਸੀਂ ਇਹ ਸਮਝੋ ਵੀ ਗੁਰੂ ਸਾਹਿਬ ਜੀ ਦੇ ਮੈਂ ਅੰਗ ਸੰਗ ਸਾਹਮਣੇ ਬੈਠ ਕੇ ਗੋਦ ਦੇ ਵਿੱਚ ਬੈਠ ਕੇ ਇਹ ਚੀਜ਼ ਕਰ ਰਹੀ ਹਾਂ। ਤੇ ਪਾਠ ਹੈ ਮੈਂ ਤੁਹਾਨੂੰ ਦੱਸ ਰਹੀ ਹਾਂ, ਉਹਨੂੰ ਲਿਖ ਲੈਣਾ ਤੁਸੀਂ ਆਪਣੇ ਇੱਕ ਪੇਜ ਤੇ ਲਿਖ ਕੇ ਤੁਸੀਂ ਉਹਨੂੰ ਹਰ ਰੋਜ਼ ਘੱਟੋ ਘੱਟ ਇੱਕ ਮਾਲਾ, ਇੱਕ ਸੌ ਅੱਠ ਮਣਕਿਆਂ ਦੀ ਇੱਕ ਮਾਲਾ ਉਹ ਤੁਸੀਂ ਨੇ ਕਰਨੀ ਓ ਕਰਨੀ ਹੈ। ਹਾਂਜੀ, ਉਹ ਸ਼ਬਦ ਹੈ, ਪਹਿਲਾਂ ਤੁਸੀਂ ਨੇ ਬੋਲਣਾ ਹੈ ਸਤਨਾਮ ਸ੍ਰੀ ਵਾਹਿਗੁਰੂ ਜੀ, ਆਸਾ ਮਹੱਲਾ ਪੰਜਵਾਂ, ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਉਦਰੈ ਮਾਹੇ ਆਇ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਇਹ ਤੁਸੀਂ ਨੇ ਸ਼ਬਦ ਨੂੰ ਮੋਬਾਈਲ ਤੇ ਤੁਸੀਂ ਨੇ ਬੋਲ ਲੈਣਾ। ਇਹ ਜਦੋਂ ਵੀ ਤੁਸੀਂ ਹੈ ਨਾ ਮੋਬਾਈਲ ਤੇ ਸਰਚ ਕਰਨਾ ਨਾ ਵਰਡ, ਤੁਸੀਂ ਉੱਥੇ ਬੋਲਣਾ ਹੈ ਸਤਿਗੁਰ ਸੱਚ ਹੈ ਦੀਆ ਭੇਜ ਚਿਰ ਜੀਵਨ ਉਪਜੈ ਸੰਜੋਗ। ਜਦੋਂ ਤੁਸੀਂ ਇਹ ਸ਼ਬਦ ਨੂੰ ਬੋਲੋਗੇ ਨਾ ਤਾਂ ਤੁਹਾਡੇ ਉੱਥੇ ਸ਼ਬਦ ਬਹੁਤ ਮਹਾਂਪੁਰਸ਼ਾਂ ਦੇ ਆ ਜਾਣਗੇ, ਲਿਖੇ ਹੋਏ ਵੀ ਆ ਜਾਣਗੇ ਤੁਹਾਨੂੰ। ਇਹ ਗੁੱਜੀ ਸਾਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਦਿੱਤੀ ਦਾਤ। ਇੱਥੇ ਤੱਕ ਤੁਸੀਂ ਨੇ ਇਸ ਸ਼ਬਦ ਨੂੰ ਲਿਖ ਲੈਣਾ ਤੇ ਇੱਕ ਸੌ ਅੱਠ ਵਾਰ ਤੁਸੀਂ ਇਸ ਸ਼ਬਦ ਨੂੰ ਪੜ੍ਹਨਾ ਹੀ ਪੜ੍ਹਨਾ ਹੈਗਾ। ਤੁਹਾਡੇ ਘਰ ਹੰਡਰਡ ਪਰਸੈਂਟ ਵਾਹਿਗੁਰੂ ਜੀ ਗੁਰਸਿੱਖ ਸਪੁੱਤਰ ਦੇਣਗੇ ਤੇ ਅਰਦਾਸ ਜ਼ਰੂਰ ਕਰਨੀ ਕਿ ਵਾਹਿਗੁਰੂ ਜੀ ਮੇਰੇ ਘਰ ਗੁਰਸਿੱਖ ਸਪੁੱਤਰ ਦੇਣ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਵੀ ਗੱਲ ਹੋਵੇ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ, ਮੈਂ ਤੁਹਾਡੇ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗੀ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।